ਸਟਾਰਟ। ਓ ਲਾਲ ਘੱਗਰੀ ਨੀ ਤੇਰੀ ਲਾਲ ਘੱਗਰੀ, ਲਾਲ ਘੱਗਰੀ ਨੀ ਤੇਰੀ ਲਾਲ
ਘੱਗਰੀ, ਓ ਲਾਲ ਘੱਗਰੀ ਨੀ ਤੇਰੀ ਲਾਲ।
ਓਕੇ, ਠੀਕ ਹੈ ਭਾਈ।
ਬਹੁਤ ਵਧੀਆ ਵੀਰੇ, ਬਹੁਤ।
Oh my gosh! I'm here.
ਬਹੁਤ ਵਧੀਆ ਭਾਜੀ।
ਕਿੱਦਾਂ ਸੈਮ ਭਾਈ, ਕੀ ਹਾਲ ਚਾਲ?
ਠੀਕ ਹੈ, ਠੀਕ ਹੈ, ਬਹਿ ਜਾ।
ਰਿਕਾਰਡਿੰਗ ਚੱਲ ਰਹੀ?
ਉਹ ਬਹਿ ਜਾ ਯਾਰ।
ਤੁਸੀਂ ਕਿੱਥੋਂ?
ਪ੍ਰੋਡਿਊਸਰ ਸਾਹਿਬ ਆ ਯੂਕੇ ਤੋਂ।
ਹੈ, ਯੂਕੇ ਤੋਂ?
ਹਾਂ।
ਵਾਓ। ਬਹਿ ਹੀ ਜਾਂਦੇ ਭਾਈ, ਮੈਂ ਵੀ ਸਿੰਗਰ ਹੀ ਹਾਂ ਭਾਈ। ਭਾਈ ਇਹ ਸਿੰਗਿੰਗ 'ਚ ਰਹਿ ਕੁਝ ਨਹੀਂ ਗਿਆ ਭਾਈ, ਕੋਈ ਵੀ ਤੇ ਜਣਾ ਖਣਾ ਸਿੰਗਰ ਬਣ ਜਾਂਦਾ। ਆਹ ਦੇਖ ਲੈ ਇਹਨੂੰ, ਪੰਜ ਮਿੰਟ ਬੰਦੇ ਨੂੰ ਸੁਣ ਲੈ, ਕੰਨਾਂ 'ਚੋਂ ਖੂਨ ਨਿਕਲ ਜੇ। ਕਿਹਨੇ ਸਿੰਗਰ ਬਣਾਤਾ ਭਾਈ ਇਹਨੂੰ?
ਹੈਲੋ।
ਹੈਂ?
ਪ੍ਰੋਡਿਊਸਰ ਸਾਹਿਬ ਦੇ ਛੋਟੇ ਬ੍ਰਦਰ ਆ।
ਮੇਰੇ ਕਹਿਣ ਦਾ ਮਤਲਬ ਆਵਾਜ਼ ਤਾਂ ਬਹੁਤ ਵਧੀਆ, ਜ਼ਬਰਦਸਤ ਭਾਈ, ਇਹੀ ਚੱਲਦੀ ਅੱਜ ਕੱਲ ਟ੍ਰੈਂਡਿੰਗ ਆਵਾਜ਼ ਹੈ, ਆਵਾਜ਼ ਬਹੁਤ ਵਧੀਆ। ਜਿਹੜਾ ਲਿਖਿਆ ਨਾ ਗਾਣਾ, ਉਹ ਚ ਜਾਨ ਹੈ ਨਹੀਂ, ਐਡਾ ਭੈੜਾ ਭਾਈ ਸੰਨ ਸੰਤਾਲੀ ਦਾ ਲਾਲ।
ਹੈਲੋ ਹੈਲੋ, ਪ੍ਰੋਡਿਊਸਰ ਸਾਹਿਬ ਨੇ ਖੁਦ ਲਿਖਿਆ।
No, no.
ਸੈਮ ਭਾਜੀ, ਫਿਰ ਤੁਸੀਂ ਬਿਜ਼ੀ ਹੋ, ਮੈਂ ਫਿਰ ਚੱਲਦਾ ਭਾਜੀ।
Goodbye.
Hello.
ਕਿਆ ਬਹੁਤ ਅੱਛਾ ਗਾਇਆ ਭਾਈ ਨੇ, ਬਹੁਤ ਅੱਛਾ।
ਲੰਡਨੋਂ ਲਿਆਂਦੀ ਤੇਰੀ।
ਬਹੁਤ।